ਸਤਿ ਸ੍ਰੀ ਅਕਾਲ ਜੀ, Punjab Fact ਤੇ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਜਿਹੜਾ ਕਿੱਸਾ ਦੱਸਣ ਜਾ ਰਹੇ ਹਾਂ ਉਹ ਇਹ ਹੈ ਵੀ ਕੇ ਪੀ ਐੱਸ ਗਿੱਲ ਸੀ ਜਿਹੜਾ, ਉਹਦੇ ਉੱਤੇ ਵੀ ਬਹੁਤ ਵਾਰ ਘਾਤਾਂ ਲਾ ਕੇ ਸਿੰਘਾਂ ਨੇ ਹਮਲਾ ਕੀਤਾ ਸੀ, ਪਰ ਹਰ ਵਾਰ ਉਹ ਬਚਦਾ ਰਿਹਾ। ਤੇ ਕਿਵੇਂ ਬਚਦਾ ਰਿਹਾ, ਕਿਹੜੀ ਹੁਸ਼ਿਆਰੀ ਉਹਨੇ ਵਰਤੀ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਸੰਘਰਸ਼ ਦੌਰਾਨ ਕੇ ਪੀ ਐੱਸ ਗਿੱਲ ਦਾ ਬਚਣਾ ਵੀ ਜ਼ਿਕਰਯੋਗ ਹੈ। ਸਿੰਘਾਂ ਨੇ ਬਹੁਤ ਵਾਰ ਉਸ ਨੂੰ ਨਿਸ਼ਾਨਾ ਬਣਾਇਆ, ਪਰ ਉਹ ਹਰ ਵਾਰ ਸਾਫ਼ ਬਚ ਜਾਂਦਾ ਰਿਹਾ। ਇੱਕ ਵਾਰ ਬਿਆਸ ਦਰਿਆ ਦੇ ਨਾਲ ਲੱਗਦੇ ਮੰਡ ਇਲਾਕੇ ਨੂੰ ਘੇਰਾ ਪਾ ਕੇ ਤਲਾਸ਼ੀ ਲਈ ਜਾ ਰਹੀ ਸੀ। ਗਿੱਲ ਆਪ ਵੀ ਉਸ ਵਿੱਚ ਸ਼ਾਮਲ ਸੀ। ਤਲਾਸ਼ੀ ਦੌਰਾਨ ਸਰਕੰਡੇ ਵਿੱਚ ਛੁਪੇ ਹੋਏ ਇੱਕ ਸਿੰਘ ਨੇ ਬਿਲਕੁਲ ਹੀ ਉਹਦੇ ਸਾਹਮਣੇ ਤੋਂ ਅਸਾਲਟ ਨਾਲ ਹਮਲਾ ਕੀਤਾ, ਪਰ ਮੌਕੇ ਤੇ ਸਿੰਘ ਦੀ ਬੰਦੂਕ ਅੜ ਗਈ ਤੇ ਇਹ ਬਚ ਗਿਆ। ਦੋ ਹਜ਼ਾਰ ਛੇ ਵਿੱਚ ਜੇਲ੍ਹ ਚੋਂ ਬਾਹਰ ਆਉਣ ਮਗਰੋਂ ਇੱਕ ਪੁਲਿਸ ਵਾਲਾ ਮੈਨੂੰ ਮਿਲਿਆ। ਉਹ ਬੜੇ ਅਫਸੋਸ ਨਾਲ ਕਹਿ ਰਿਹਾ ਸੀ ਕਿ ਜਦੋਂ ਅਜੀਤ ਸੰਧੂ ਦੀ ਮੌਤ ਹੋਈ ਤਾਂ ਉੱਥੇ ਬਹੁਤ ਗਾਰਦ ਲੱਗੀ ਹੋਈ ਸੀ। ਕੇ ਪੀ ਐੱਸ ਗਿੱਲ ਬਿਲਕੁਲ ਸਾਡੇ ਕੋਲ ਖੜਾ ਰਿਹਾ। ਮੇਰਾ ਮਨ ਬੜਾ ਹੀ ਦੁਚਿੱਤੀ ਵਿੱਚ ਰਿਹਾ ਕਿ ਮੈਂ ਕੀ ਕਰਾਂ, ਪਰ ਮੈਂ ਕੁਝ ਨਹੀਂ ਸੀ ਕਰ ਸਕਿਆ। ਉਸ ਪੁਲਿਸ ਵਾਲੇ ਬੰਦੇ ਦਾ ਨਾ ਤਾਂ ਕਿਸੇ ਜਥੇਬੰਦੀ ਨਾਲ ਸੰਬੰਧ ਸੀ ਤੇ ਨਾ ਹੀ ਖਾੜਕੂਆਂ ਨਾਲ, ਤੇ ਨਾ ਹੀ ਮੈਂ ਉਸ ਨੂੰ ਜਾਣਦਾ ਸੀ। ਮੇਰੀ ਇੱਕ ਪੇਸ਼ੀ ਦੌਰਾਨ ਉਹ ਥੋੜ੍ਹੀ ਪੀ ਕੇ ਆਇਆ ਸੀ। ਉਸਨੇ ਮੈਨੂੰ ਪਰਾਂ ਲਿਜਾ ਕੇ ਮੇਰੇ ਨਾਲ ਗੱਲ ਕੀਤੀ ਤੇ ਫਿਰ ਚਲਿਆ ਗਿਆ। ਪੰਜਾਬ 'ਚ ਅਜਿਹੇ ਕਿੰਨੇ ਹੀ ਬੰਦੇ ਹੋਣਗੇ ਜਿਹੜੇ ਪੰਥ ਦੇ ਦੁਸ਼ਮਣਾਂ ਨੂੰ ਮਾਰਨ ਦੇ ਮੌਕਿਆਂ ਨੂੰ ਵਰਤਣ ਦੀ ਦੁਬਿਧਾ ਝੱਲਦੇ ਰਹੇ। ਪੰਜਾਬ ਦੇ ਮੁੱਖ ਮੰਤਰੀ ਬੇਅੰਤੇ ਨੂੰ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਪੰਜਾਬ ਵਿਧਾਨ ਸਭਾ ਤੋਂ ਬਾਹਰ ਨਿਕਲ ਕੇ ਆਪਣੀ ਗੱਡੀ ਵਿੱਚ ਬੈਠਦੇ ਨੂੰ ਸ਼ਹੀਦ ਦਲਾਵਰ ਸਿੰਘ ਨੇ ਮਨੁੱਖੀ ਬੰਬ ਬਣਾ ਕੇ ਉਡਾ ਦਿੱਤਾ ਸੀ। ਬਿਲਕੁਲ ਇਸੇ ਥਾਂ ਤੇ ਸੰਨ ਉੱਨੀ ਸੌ ਨੱਬੇ ਵਿੱਚ ਪੰਜਾਬ ਪੁਲਿਸ ਮੁਖੀ ਗਿੱਲ ਨੂੰ ਰਿਮੋਟ ਕੰਟਰੋਲ ਬੰਬ ਨਾਲ ਉਡਾਉਣ ਦੀ ਕੋਸ਼ਿਸ਼ ਹੋਈ ਸੀ। ਉਸ ਦਿਨ ਮੈਂ ਵੀ ਉੱਥੇ ਨੇੜੇ ਹੀ ਐਮ ਐਲ ਏ ਹੋਸਟਲ ਦੀ ਕੰਟੀਨ ਵਿੱਚ ਬੈਠਾ ਹਮਲੇ ਦੀ ਖੁਸ਼ਖਬਰੀ ਨੂੰ ਉਡੀਕ ਰਿਹਾ, ਪਰ ਉਹ ਧਮਾਕਾ ਨਹੀਂ ਹੋਇਆ। ਗਿੱਲ ਵੀ ਮੁੱਖ ਮੰਤਰੀ ਵਾਂਗ ਹੀ ਦਫ਼ਤਰ ਚੋਂ ਨਿਕਲ ਕੇ ਆਪਣੀ ਕਾਰ ਵਿੱਚ ਬੈਠਾ ਤੇ ਸਾਡੇ ਵੱਲੋਂ ਉੱਥੇ ਖੜ੍ਹੀ ਕੀਤੀ ਹੋਈ ਚਿੱਟੀ ਅੰਬੈਸਡਰ ਕਾਰ, ਜਿਸ ਵਿੱਚ ਤੀਹ ਕਿਲੋ ਆਰ ਡੀ ਐਕਸ ਲਾਇਆ ਹੋਇਆ ਸੀ, ਉਹਦੇ ਨਾਲ ਦੀ ਲੰਘ ਗਿਆ। ਉੱਥੇ ਖੜ੍ਹੇ ਦੋਵੇਂ ਸਿੰਘਾਂ ਨੇ ਰਿਮੋਟ ਦਾ ਬਟਨ ਦੱਬਿਆ, ਪਰ ਕਿਸੇ ਕਾਰਨ ਉਹ ਚੱਲਿਆ ਨਹੀਂ। ਜਦੋਂ ਮੈਂ ਛਿਆਨਵੇਂ ਵਿੱਚ ਲੁਧਿਆਣੇ ਫੜਿਆ ਹੋਇਆ ਸੀ ਤਾਂ ਇੱਕ ਆਈ ਜੀ ਪੱਧਰ ਦੇ ਬੰਦੇ ਨੇ ਪੁੱਛਿਆ ਕਿ ਤੁਸੀਂ ਗਿੱਲ ਸਾਹਿਬ ਤੇ ਹਮਲਾ ਕਿਉਂ ਨਹੀਂ ਕੀਤਾ? ਤਾਂ ਮੈਂ ਉਹਨਾਂ ਨੂੰ ਇਸ ਕੋਸ਼ਿਸ਼ ਬਾਰੇ ਦੱਸਿਆ ਤਾਂ ਉੱਥੇ ਬੈਠੇ ਸਾਰੇ ਅਫਸਰਾਂ ਦੇ ਮੂੰਹ ਉੱਡ ਗਏ ਤੇ ਉਹਨਾਂ ਨੇ ਕੇ ਪੀ ਐੱਸ ਗਿੱਲ ਨਾਲ ਗੱਲ ਕੀਤੀ ਤੇ ਕੋਈ ਘੰਟਾ ਕੁ ਇਸ ਮਸਲੇ ਤੇ ਗੱਲਾਂ ਕਰਦੇ ਰਹੇ। ਫਿਰ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਮੈਂ ਸਹੀ ਕਹਿ ਰਿਹਾ। ਇਸ ਹਮਲੇ ਦੀ ਪੂਰੀ ਗੱਲ ਇਸ ਤਰ੍ਹਾਂ ਹੈ ਕਿ ਭਾਰਤ ਦੇ ਖੂਫੀਆ ਮਹਿਕਮੇ ਆਈ ਬੀ ਵੱਲੋਂ ਖੜ੍ਹੀ ਕੀਤੀ ਹੋਈ ਭਾਰਤੀ ਲਾਇਨਸ ਨਾਂ ਦੀ ਜਥੇਬੰਦੀ, ਜਿਸ ਦਾ ਮਕਸਦ ਖਾੜਕੂਆਂ ਦੇ ਪਰਿਵਾਰਾਂ ਤੇ ਸੰਘਰਸ਼ ਦੇ ਹਮਦਰਦਾਂ ਨੂੰ ਮਾਰਨਾ ਸੀ, ਉਹ ਟੋਲੇ ਨੇ ਹਾਲੇ ਆਪਣਾ ਕੰਮ ਸ਼ੁਰੂ ਹੀ ਕੀਤਾ ਸੀ ਕਿ ਲਿਬਰੇਸ਼ਨ ਫੋਰਸ ਅਤੇ ਕਮਾਂਡੋ ਫੋਰਸ ਦੇ ਸਾਂਝੇ ਜਥੇ ਨੇ ਕੋਈ ਮਹੀਨਾ ਕੁ ਵਿੱਚ ਹੀ ਜਲੰਧਰ ਵਿੱਚ ਭਾਰਤੀ ਸ਼ੇਰਾਂ ਇੰਡੀਅਨ ਲਾਇਨਸ ਦੇ ਪ੍ਰਧਾਨ ਪ੍ਰਗਟ ਸਿੰਘ ਤੇ ਉਸ ਦੇ ਨਾਲ ਸੱਤ ਅੱਠ ਹੀ ਸਾਥੀਆਂ ਨੂੰ ਬਿਲਕੁਲ ਉਸੇ ਤਰ੍ਹਾਂ ਮਾਰ ਦਿੱਤਾ ਜਿਵੇਂ ਕਿ ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ ਰਾਹੀਂ ਉਹ ਕਰਦੇ ਸਨ। ਹਕੂਮਤ ਲਈ ਇਹ ਬਹੁਤ ਵੱਡਾ ਝਟਕਾ ਸੀ ਤੇ ਸੰਘਰਸ਼ ਲਈ ਇੱਕ ਵੱਡਾ ਹੁਲਾਰਾ ਸੀ। ਉਸ ਸਾਂਝੇ ਜਥੇ ਵਿੱਚ ਚੋਟੀ ਦੇ ਕਾਰਨਾਮੇ ਕਰਨ ਵਾਲੇ ਸਿੰਘ ਸਨ।
ਇਹ ਕੰਮ ਤੋਂ ਬਾਅਦ ਜਦੋਂ ਲੁਧਿਆਣੇ ਕਮਾਂਡੋ ਫੋਰਸ, ਲਿਬਰੇਸ਼ਨ ਫੋਰਸ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਸਿੰਘ ਇਕੱਠੇ ਹੋਏ ਤਾਂ ਸਾਰਿਆਂ ਨੇ ਇਸ ਕਾਰਜ ਲਈ ਉਹਨਾਂ ਸਿੰਘਾਂ ਨੂੰ ਵਧਾਈ ਦਿੱਤੀ। ਉੱਥੇ ਹੀ ਭਾਈ ਸੁਰਿੰਦਰ ਸਿੰਘ ਛਿੰਦੇ ਨੇ ਸੁਝਾਅ ਦਿੱਤਾ ਕਿ ਆਪਣੇ ਕੋਲ ਚੰਡੀਗੜ੍ਹ ਵਿਧਾਨ ਸਭਾ ਵਿੱਚ ਕੁਝ ਸੰਬੰਧ ਨੇ ਜਿਹੜੇ ਕੇ ਪੀ ਐੱਸ ਗਿੱਲ ਦਾ ਕੰਮ ਕਰਵਾਉਣਾ ਚਾਹੁੰਦੇ ਨੇ, ਕਿਉਂ ਨਾ ਆਪਾਂ ਇਹ ਵੀ ਕੰਡਾ ਕੱਢ ਦਈਏ। ਹਰਮਿੰਦਰ ਸਿੰਘ ਸੁਲਤਾਨਵਿੰਡ, ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਮੇਰੇ ਸਮੇਤ ਸਾਰਿਆਂ ਨੇ ਕਿਹਾ ਵੀ ਤੁਹਾਡਾ ਇਹ ਸਾਂਝਾ ਹਮਲਾ ਬਹੁਤ ਖੂਬ ਰਿਹਾ, ਤੁਸੀਂ ਇਸੇ ਤਰ੍ਹਾਂ ਚੰਡੀਗੜ੍ਹ ਵਾਲਾ ਕੰਮ ਵੀ ਸਾਂਝੇ ਰੂਪ ਵਿੱਚ ਹੀ ਕਰ ਦਿਓ। ਇਸ ਤਰ੍ਹਾਂ ਇਹ ਵਿਉਂਤ ਸ਼ੁਰੂ ਹੋਈ। ਉਸ ਸਾਂਝੀ ਟੀਮ ਵਿੱਚ ਬਾਈ ਸੁਰਿੰਦਰ ਸਿੰਘ ਛਿੰਦਾ, ਮਨਜੀਤ ਸਿੰਘ, ਡਾਕਟਰ ਹਰੀ ਸਿੰਘ, ਅਮਰਪਾਲ ਸਿੰਘ ਵਿਦੇਸ਼ੀ, ਮਨੋਹਰ ਸਿੰਘ ਧੀਰਾ, ਦਿਲਬਾਗ ਸਿੰਘ ਬਰਾੜ, ਹਰਜੀਤ ਸਿੰਘ ਉਰਫ ਪ੍ਰਗਟ ਸਿੰਘ, ਸੁਰਿੰਦਰਜੀਤ ਸਿੰਘ ਮੱਲੇਵਾਲ ਤੇ ਕੁਝ ਹੋਰ ਸਿੰਘ ਨੇ। ਇਹ ਵਿਚਾਰ ਹੋਣ ਤੋਂ ਬਾਅਦ ਉਹ ਸਿੰਘ ਚੰਡੀਗੜ੍ਹ ਚਲੇ ਗਏ। ਉੱਥੇ ਲਿਬਰੇਸ਼ਨ ਫੋਰਸ ਨਾਲ ਸੰਬੰਧਿਤ ਸਾਰੇ ਸਿੰਘਾਂ ਦੀਆਂ ਆਪਣੀਆਂ ਅਠਾਰਾਂ ਸਨ ਤੇ ਸੁਰਿੰਦਰ ਸਿੰਘ ਛਿੰਦਾ, ਸ਼ਹਿਬਾਜ਼ਪੁਰ ਬਾਈ ਅਤੇ ਅਮਰਪਾਲ ਸਿੰਘ ਦੇ ਦਫ਼ਤਰ ਵਿੱਚ ਵੀ ਚੰਗੇ ਸੰਬੰਧ ਸਨ। ਗੁਰਜੰਟ ਸਿੰਘ ਤੇ ਮੈਂ ਵੀ ਕਈ ਵਾਰ ਜਾ ਕੇ ਉਹਨਾਂ ਦਾ ਕੰਮ ਦੇਖਦੇ ਸੀ। ਇੱਕ ਚਿੱਟੀ ਅੰਬੈਸਡਰ ਗੱਡੀ ਖਰੀਦੀ ਗਈ ਤੇ ਉਸ ਤੇ ਸਰਕਾਰੀ ਨੰਬਰ ਲਗਵਾਇਆ ਗਿਆ। ਫਿਰ ਉਸ ਦੇ ਇੱਕ ਪਾਸੇ ਵਿੱਚ ਆਰ ਡੀ ਐਕਸ ਨਾਲ ਭਰੀਆਂ ਪਲੇਟਾਂ ਫਿੱਟ ਕੀਤੀਆਂ ਗਈਆਂ। ਬਰੂਦ ਬਾਰੇ ਜ਼ਿਆਦਾ ਜਾਣਕਾਰੀ ਡਾਕਟਰ ਹਰੀ ਸਿੰਘ ਤੇ ਇੱਕ ਹੋਰ ਸਿੰਘ ਨੂੰ ਸੀ, ਜਿਸ ਦਾ ਮੈਂ ਨਾਂ ਭੁੱਲ ਗਿਆ ਹਾਂ। ਬਰੂਦ ਨੂੰ ਪਲੇਟਾਂ ਵਿੱਚ ਤੁੰਨ ਕੇ ਗੱਡੀ ਵਿੱਚ ਇਸ ਤਰ੍ਹਾਂ ਲਾਇਆ ਗਿਆ ਕਿ ਜਦੋਂ ਉਸ ਦੇ ਨੇੜੇ ਦੀ ਕੇ ਪੀ ਐਸ ਦੀ ਗੱਡੀ ਨਿਕਲੇਗੀ ਤਾਂ ਇਹ ਗੱਡੀ ਵਿੱਚੋਂ ਤਕਨੀਕ ਰਾਹੀਂ ਧਮਾਕਾ ਹੋਵੇਗਾ ਤੇ ਇਹ ਬੰਬ ਬਣ ਕੇ ਕੇ ਪੀ ਐਸ ਦੀ ਗੱਡੀ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ। ਐਨੇ ਬਰੂਦ ਨਾਲ ਇੰਨੀ ਨੇੜੇ ਉਸ ਦਾ ਕੁਝ ਵੀ ਨਹੀਂ ਸੀ ਬਚਣਾ। ਗਿੱਲ ਦੇ ਘਰ ਤੋਂ ਦਫ਼ਤਰ ਜਾਣ ਅਤੇ ਵਾਪਸ ਆਉਣ ਦਾ ਤੇ ਹੋਰ ਹਰ ਆਉਣ ਜਾਣ ਦੇ ਰਾਹ ਦੀ ਘੋਖ ਕੀਤੀ ਗਈ। ਸਭ ਤੋਂ ਪਹਿਲਾਂ ਸਕੱਤਰੇਤ ਦੇ ਸਾਹਮਣੇ ਜਿੱਥੇ ਉਹ ਕਾਰ ਵਿੱਚ ਬੈਠਦਾ ਸੀ ਤੇ ਪਾਰਕਿੰਗ ਦੇ ਨਾਲ ਦੀ ਲੰਘਦਾ ਸੀ, ਉੱਥੇ ਗੱਡੀ ਖੜ੍ਹੀ ਕਰਨ ਦੀ ਵਿਉਂਤ ਬਣਾਈ ਗਈ। ਜਿਸ ਥਾਂ ਤੇ ਗੱਡੀ ਖੜ੍ਹੀ ਸੀ, ਦਫ਼ਤਰ ਤੋਂ ਵਾਪਸ ਜਾਣ ਸਮੇਂ ਗਿੱਲ ਦੀ ਗੱਡੀ ਉਸ ਤੋਂ ਦੋ ਕੁ ਮੀਟਰ ਦੇ ਫਾਸਲੇ ਤੇ ਬੜੀ ਹੌਲੀ ਲੰਘਦੀ ਸੀ। ਇਹ ਬੜਾ ਢੁਕਵਾਂ ਥਾਂ ਸੀ। ਜਿਸ ਦਿਨ ਮੈਂ ਉੱਥੇ ਗਿਆ ਤਾਂ ਮੈਨੂੰ ਇਹਨਾਂ ਸਿੰਘਾਂ ਨੇ ਸਾਰੀ ਵਿਉਂਤ ਸਮਝਾਈ। ਅਸੀਂ ਸਕੱਤਰੇਤ ਗਏ, ਉੱਥੇ ਚਾਹ ਪੀਤੀ ਤੇ ਫਿਰ ਪੌੜੀਆਂ ਉਤਰ ਕੇ ਜਿੱਥੋਂ ਦੀ ਲੰਘਣਾ ਸੀ ਉਹ ਦੇਖਿਆ। ਫਿਰ ਅਸੀਂ ਦੋ ਜਣੇ ਗੱਡੀ ਵਿੱਚ ਬੈਠ ਕੇ ਅਵਤਾਰ ਸਿੰਘ ਦਾਊ ਮਾਜਰੇ ਦੇ ਨਾਲ ਦੇ ਸਿੰਘ ਨੇ ਪੌੜੀਆਂ ਕੋਲੋਂ ਪਹਿਲੀ ਮੰਜ਼ਲ ਤੇ ਆਪਣੇ ਕੋਟ ਵਿਚਲੇ ਰਿਮੋਟ ਨੂੰ ਦੱਬਿਆ। ਗੱਡੀ ਵਿਚਲੇ ਰਿਮੋਟ ਦੇ ਰਿਸੀਵਰ ਨੇ ਸਿਗਨਲ ਲਿਆ ਤੇ ਕੰਮ ਬਿਲਕੁਲ ਠੀਕ ਸੀ। ਸਾਨੂੰ ਲੱਗਿਆ ਕਿ ਇਹ ਤਾਂ ਸੌ ਫੀਸਦੀ ਪੱਕਾ ਕੰਮ ਹੈ। ਇਸ ਹਮਲੇ ਵਿੱਚ ਗਿੱਲ ਨਹੀਂ ਬਚੇਗਾ। ਅਸੀਂ ਰਾਤ ਨੂੰ ਇਸ ਬਾਰੇ ਫੇਰ ਵਿਚਾਰ ਕੀਤਾ ਤੇ ਇਹ ਗੱਲ ਵੀ ਵਿਚਾਰ ਵਿੱਚ ਆਈ ਕਿ ਬਰੂਦ ਜ਼ਿਆਦਾ ਹੈ, ਬੰਦੇ ਬਹੁਤ ਮਰਨਗੇ, ਪਰ ਬਰੂਦ ਘਟਾਉਣ ਲਈ ਕੋਈ ਵੀ ਤਿਆਰ ਨਹੀਂ ਸੀਗਾ, ਕਿਉਂਕਿ ਗਿੱਲ ਸਾਰਿਆਂ ਲਈ ਖੁੱਲ੍ਹੀ ਵੰਗਾਰ ਸੀ। ਇਸ ਕਰਕੇ ਢਿੱਲ ਵਰਤਣ ਲਈ ਕੋਈ ਵੀ ਤਿਆਰ ਨਹੀਂ ਸੀਗਾ। ਜਿਸ ਦਿਨ ਉਸ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ, ਸਭ ਕੁਝ ਸਹੀ ਸੀ ਤੇ ਉਸੇ ਤਰ੍ਹਾਂ ਉਸ ਸਿੰਘ ਨੇ ਫੇਰ ਬਟਨ ਦੱਬਿਆ, ਪਰ ਸੰਪਰਕ ਜੁੜਿਆ ਨਹੀਂ। ਅਸੀਂ ਨੇੜੇ ਹੀ ਐਮ ਐਲ ਏ ਫਲੈਟ ਦੀ ਕੰਟੀਨ ਵਿੱਚ ਬੈਠੇ ਸੀ। ਪੰਜ ਕੁ ਵਜੇ ਉਹ ਸਿੰਘ ਆਇਆ, ਬੜਾ ਉਦਾਸ ਸੀ। ਉਹਨੇ ਸਾਰੀ ਗੱਲ ਦੱਸੀ, ਫਿਰ ਗੱਡੀ ਨੂੰ ਵਾਪਸ ਆਪਣੇ ਟਿਕਾਣੇ ਤੇ ਲਿਆਂਦਾ, ਚੈੱਕ ਕੀਤਾ, ਸਭ ਕੁਝ ਠੀਕ ਸੀ, ਕੁਝ ਵੀ ਸਮਝ ਨਹੀਂ ਆਈ। ਫਿਰ ਕੁਝ ਦਿਨਾਂ ਬਾਅਦ ਗੱਡੀ ਨੂੰ ਥੋੜ੍ਹਾ ਜਿਹਾ ਪਿੱਛੇ ਕਰਕੇ ਫੇਰ ਲਾਇਆ ਗਿਆ ਤੇ ਇੱਕ ਹੋਰ ਗੱਡੀ 'ਚ ਦੂਰੋਂ ਖੜ੍ਹ ਕੇ ਰਿਮੋਟ ਚਲਾਇਆ ਗਿਆ, ਪਰ ਫੇਰ ਵੀ ਕੁਝ ਨਹੀਂ ਹੋਇਆ।
ਫਿਰ ਸਾਰੇ ਸਿੰਘਾਂ ਦੀ ਇਹ ਰਾਏ ਬਣੀ ਕਿ ਹੋ ਸਕਦਾ ਵੀ ਸਕੱਤਰੇਟ ਵਿੱਚ ਕੋਈ ਜੈਮਰ ਵਗੈਰਾ ਲੱਗੇ ਹੋਣ ਜਾਂ ਗਿੱਲ ਦੀ ਗੱਡੀ ਵਿੱਚ ਕੁਝ ਅਜਿਹਾ ਹੋਵੇ। ਫਿਰ ਹਫ਼ਤਾ ਕੁ ਬਾਅਦ ਦਸ ਸੈਕਟਰ ਦੇ ਨੇੜੇ ਜਿੱਥੋਂ ਦੀ ਗਿੱਲ ਜਾਂਦਾ ਸੀ, ਉੱਥੇ ਗੱਡੀ ਖੜਾਈ ਗਈ। ਗਿੱਲ ਦਾ ਕਾਫਲਾ ਆਇਆ, ਗੱਡੀ ਦਾ ਰਿਮੋਟ ਚਲਾਇਆ, ਪਰ ਫਿਰ ਵੀ ਬੰਬ ਨਹੀਂ ਚੱਲਿਆ। ਇਸ ਤੋਂ ਬਾਅਦ ਸਾਰੇ ਸਿੰਘਾਂ ਨੂੰ ਲੱਗਿਆ ਕਿ ਮਾਮਲਾ ਸਮਝ ਤੋਂ ਬਾਹਰ ਦਾ ਹੀ ਹੈ, ਇਹ ਮਾਮਲਾ ਅੱਗੇ ਪਾ ਦਿੱਤਾ ਗਿਆ। ਗਿੱਲ ਨੂੰ ਮਾਰਨ ਲਈ ਕਿੰਨੇ ਵੱਡੇ ਵੱਡੇ ਹਮਲੇ ਉਲੀਕੇ ਗਏ, ਉਹਦੀ ਇੱਕ ਮਿਸਾਲ ਗੁਰਜੰਟ ਸਿੰਘ ਹੋਰਾਂ ਦੇ ਜਥੇ ਦੀ ਵੀ ਹੈਗੀ। ਜਗਰਾਉਂ ਇਲਾਕੇ ਵਿੱਚ ਜਥੇਦਾਰ ਗੁਰਜੰਟ ਸਿੰਘ ਹੋਰਾਂ ਨੇ ਇਲਾਕੇ ਦੇ ਵੱਡੇ ਪਿੰਡਾਂ 'ਚ ਰਾਤ ਨੂੰ ਕੋਈ ਤੀਹ ਕੁ ਹਿੰਦੂਆਂ ਨੂੰ ਅਗਵਾ ਕਰ ਲਿਆ। ਇੱਕ ਮਸ਼ਹੂਰ ਪਿੰਡ ਦੇ ਚੌਰਾਹੇ ਵਿੱਚ ਖੂਨ ਵਰਗਾ ਰੰਗ ਡੋਲ੍ਹ ਦਿੱਤਾ ਗਿਆ। ਮਕਸਦ ਇਹ ਸੀ ਵੀ ਇੰਨੀ ਵੱਡੀ ਵਾਰਦਾਤ ਤੋਂ ਬਾਅਦ ਅਗਲੇ ਦਿਨ ਗਿੱਲ ਉਸ ਪਿੰਡ ਦਾ ਮੌਕਾ ਦੇਖਣ ਆਵੇਗਾ, ਜਿਵੇਂ ਕਿ ਉਹ ਵੱਡੀਆਂ ਵਾਰਦਾਤਾਂ ਵਾਲੀ ਥਾਂ ਤੇ ਆਇਆ ਹੀ ਕਰਦਾ ਸੀ। ਉਸ ਪਿੰਡ ਨੂੰ ਦੋ ਮੁੱਖ ਰਸਤੇ ਲੱਗਦੇ ਸਨ, ਉਹਨਾਂ ਤੇ ਐਂਟੀ ਟੈਂਕ ਮਾਈਨਸ ਤੇ ਹੋਰ ਬਰੂਦ ਲਾ ਦਿੱਤਾ ਗਿਆ। ਅਖਬਾਰਾਂ ਵਿੱਚ ਸਾਰੇ ਪਾਸੇ ਰੌਲਾ ਪੈ ਗਿਆ ਕਿ ਐਨੇ ਹਿੰਦੂ ਮਾਰ ਦਿੱਤੇ ਗਏ ਨੇ। ਹੋਰ ਅਫਸਰਾਂ ਨਾਲ ਦੁਪਹਿਰ ਵੇਲੇ ਗਿੱਲ ਵੀ ਆ ਗਿਆ, ਪਰ ਉਹ ਇਹੋ ਜਿਹੇ ਰਸਤੇ ਥਾਣੀ ਆਇਆ ਜਿਹੜਾ ਟੁੱਟਾ ਹੋਇਆ ਸੀ ਤੇ ਕੋਈ ਵੀ ਵਰਤਦਾ ਨਹੀਂ ਸੀਗਾ, ਤੇ ਉਸੇ ਰਸਤੇ ਤੋਂ ਹੀ ਮੌਕਾ ਦੇਖ ਕੇ ਵਾਪਸ ਚਲਾ ਗਿਆ ਉਹ। ਅਗਲੇ ਕੁਝ ਦਿਨ ਬਾਅਦ ਹਿੰਦੂਆਂ ਨੂੰ ਛੱਡ ਦਿੱਤਾ ਗਿਆ ਤੇ ਉਹਨਾਂ ਨੇ ਦੱਸਿਆ ਵੀ ਸਾਡੇ ਨਾਲ ਤਾਂ ਬਹੁਤ ਚੰਗਾ ਸਲੂਕ ਕੀਤਾ ਗਿਆ ਹੈ। ਪੁਲਿਸ ਨੂੰ ਸ਼ੱਕ ਜ਼ਰੂਰ ਪੈ ਗਈ ਕਿ ਦਾਲ ਵਿੱਚ ਕੁਝ ਕਾਲਾ ਹੈ, ਪਰ ਕਾਫੀ ਦੇਰ ਬਾਅਦ ਪਤਾ ਲੱਗਿਆ ਕਿ ਇਹ ਇੱਕ ਜਾਲ ਵਿਛਾਇਆ ਸੀ ਜਿਸ ਚੋਂ ਉਹ ਕੁਦਰਤੀ ਬਚ ਗਿਆ। ਦੋਸਤੋ, ਇਹ ਸੀ ਕਿੱਸਾ ਗਿੱਲ ਨੂੰ ਮਾਰਨ ਦਾ ਤੇ ਉਹ ਕਿਵੇਂ ਬਚਦਾ ਰਿਹਾ ਤੇ ਉਹਦੀ ਕਿਸਮਤ ਹੀ ਸਮਝ ਲਵੋ। ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।